ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Dastak ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਤੇ ਅੱਜ ਜਿਹੜੀ ਅਸੀਂ ਗੱਲਬਾਤ ਕਰਨੀ ਹੈਗੀ ਆ ਨਾ, ਮੈਂ ਇਹ ਗੱਲ ਮੇਰਾ ਖਿਆਲ ਮੈਂ ਪਹਿਲਾਂ ਵੀ ਕਰ ਚੁੱਕੀ ਹਾਂ ਕਿਸੇ ਐਪੀਸੋਡ ਦੇ ਵਿੱਚ, ਤੇ ਇਸ ਗੱਲ ਨੂੰ ਮੈਂ ਦੁਬਾਰਾ ਕਿਉਂ ਦੁਹਰਾ ਰਹੀ ਹਾਂ, ਕਿਉਂਕਿ ਜਦੋਂ ਵੀ ਅਸੀਂ ਕਿਤੇ ਬਾਹਰ ਲੇਡੀਜ਼ ਇਕੱਠੇ ਹੁੰਦੇ ਹਾਂ, ਕਿਧਰੇ ਗੱਲਾਂ ਕਰਦੇ ਹਾਂ, ਤਾਂ ਜ਼ਿਆਦਾਤਰ ਔਰਤਾਂ ਦੇ ਜਿਹੜੇ ਮਨ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਕਿ ਹੁਣ ਸਾਡੀ ਉਮਰ ਮਤਲਬ ਇਸ ਤਰ੍ਹਾਂ ਦੀ ਹੋ ਗਈ ਆ ਕਿ ਹੁਣ ਲਾਈਫ ਦੇ ਵਿੱਚ ਕੋਈ ਉਤਸ਼ਾਹ ਜਿਹਾ ਬਾਕੀ ਨਹੀਂ ਰਿਹਾ, ਹੈ ਨਾ। ਉਹਨਾਂ ਨੂੰ ਲੱਗਦਾ ਕਿ ਨਾ ਸਾਡੀ ਬੱਚਿਆਂ ਨੂੰ ਜ਼ਰੂਰਤ ਹੈਗੀ ਹੈ, ਪਰਿਵਾਰਕ ਜ਼ਿੰਮੇਵਾਰੀਆਂ ਵੀ ਉਸ ਵੇਲੇ ਬਹੁਤੀਆਂ ਨਹੀਂ ਹੁੰਦੀਆਂ, ਤੇ ਫਿਰ ਉਹ ਆਪਦੇ ਲਈ ਕੁਛ ਇਸ ਤਰ੍ਹਾਂ ਦੇ ਸਾਧਨ ਪੈਦਾ ਕਰਨ ਦੀ ਕੋਸ਼ਿਸ਼ ਕਰਦੀਆਂ ਵੀ ਕੋਈ ਕਿੱਟੀ ਪਾਰਟੀ ਜੁਆਇਨ ਕਰਨ ਜਾਂ ਕੋਈ ਗਰੁੱਪਾਂ ਦੇ ਵਿੱਚ ਕਿਤੇ ਵੀਕਐਂਡ 'ਤੇ ਜਾਂ ਕਿਤੇ ਆਪਣਾ ਉਹ ਗੈਟ ਟੂਗੇਦਰ ਕਰ ਲੈਣ। ਪਰ ਫਿਰ ਵੀ ਉੱਥੇ ਜਿਹੜੀ ਉਹਨਾਂ ਦੀ ਡਿਸਕਸ਼ਨ ਹੁੰਦੀ ਹੈ ਨਾ, ਉਹ ਇਸੇ ਟੌਪਿਕ ਨੂੰ ਲੈ ਕੇ ਹੁੰਦੀ ਆ ਕਿ ਬਈ ਹੁਣ ਕੀ ਕੀਤਾ ਜਾਵੇ, ਹੈ ਨਾ। ਸੋ ਅੱਜ ਆਪਾਂ ਫਿਰ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਉਂਕਿ ਮੈਨੂੰ ਵੀ ਲੱਗਦਾ ਕਿ ਇਹ ਮਹੱਤਵਪੂਰਨ ਵਿਸ਼ਾ ਹੈਗਾ। ਔਰਤਾਂ ਦੇ ਅੰਦਰ ਇੱਕ ਉਤਸ਼ਾਹ ਦੀ ਜਿਹੜੀ ਚਿਣਗ ਹੈਗੀ ਆ, ਉਹ ਲਾਉਣੀ ਜ਼ਰੂਰੀ ਹੈ, ਹੈ ਨਾ। ਕਿਉਂਕਿ ਪਹਿਲੇ 40 ਸਾਲ ਤਾਂ ਆਪਾਂ, ਮਤਲਬ ਜੇ 25 ਕੁ ਸਾਲ ਦੀ ਉਮਰ 'ਚ ਵਿਆਹ ਹੋਇਆ, 15 ਤੋਂ 20 ਸਾਲ ਤਾਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਡਿਊਟੀਆਂ ਉਹਨਾਂ ਦੀਆਂ ਕਰਦਿਆਂ, ਬੱਚਿਆਂ ਨੂੰ ਸੈਟਲ ਕਰਦਿਆਂ ਲੰਘ ਜਾਂਦੇ। ਉਦੋਂ ਅਸੀਂ ਆਪਣੇ ਆਪ ਵੱਲ ਔਰਤਾਂ, ਹੈ ਨਾ, ਬਹੁਤਾ ਧਿਆਨ ਨਹੀਂ ਦਿੰਦੀਆਂ। ਪਰ ਹੁਣ ਤਾਂ ਕੋਈ ਸਾਨੂੰ ਨਹੀਂ ਰੋਕ ਰਿਹਾ, ਨਾ ਹੀ ਸਾਡੇ ਰਾਹਾਂ 'ਚ ਕੋਈ ਇਸ ਤਰ੍ਹਾਂ ਦੀ ਰੁਕਾਵਟ ਹੁੰਦੀ ਹੈ। ਬੱਚੇ ਆਪਣਾ ਵਧੀਆ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਆਪਣੀ ਉਹ ਸਪੂਨ ਫੀਡਿੰਗ ਦੀ ਵੀ ਲੋੜ ਨਹੀਂ ਹੁੰਦੀ। ਸੋ ਅੱਜ ਦੀ ਜਿਹੜੀ ਆਪਾਂ ਗੱਲਬਾਤ ਕਰਨੀ ਉਹ ਇਹੀ ਹੈ ਕਿ ਜਦੋਂ ਕਿ ਜੇ ਆਪਾਂ 40-45 ਸਾਲ, ਹੈ ਨਾ, ਜਿਵੇਂ ਮੈਂ ਆਪਣੀ ਉਮਰ ਦੀ ਗੱਲ ਕਰਾਂ, ਇਸ ਉਮਰ ਦੇ ਵਿੱਚ ਜਦੋਂ ਆਪਾਂ ਆ ਜਾਂਦੇ ਹਾਂ ਨਾ, ਤਾਂ ਸਾਨੂੰ ਜਿਹੜੀ ਸਾਡੀ ਜਮ੍ਹਾਂ ਪੂੰਜੀ ਹੈ, ਬੈਂਕ ਬੈਲੈਂਸ ਹੈ, ਉਹ ਪਤਾ ਕੀ ਹੋਣਾ ਚਾਹੀਦਾ? ਉਹ ਹੋਣਾ ਚਾਹੀਦਾ ਸਾਡੀ ਸਿਹਤ, ਕਿ ਅਸੀਂ ਸਿਹਤ ਦੇ ਲਈ ਕੀ ਇਨਵੈਸਟ ਕਰ ਰਹੇ ਹਾਂ, ਆਪਦੀ ਸਿਹਤ ਨੂੰ ਕੀ ਦੇ ਰਹੇ ਹਾਂ ਤਾਂ ਕਿ ਉਹ ਜ਼ਿਆਦਾ ਤੰਦਰੁਸਤ ਹੋਵੇ। ਦੇਖੋ, ਪਹਿਲੀ ਉਮਰ ਦੇ ਵਿੱਚ ਤਾਂ ਆਪਾਂ ਆਪਣਾ ਮਰਜ਼ੀ ਦਾ ਖਾਣ ਪੀਣ, ਮਰਜ਼ੀ ਦਾ ਵੀ ਨਹੀਂ ਹੁੰਦਾ, ਜੋ ਬੱਚਿਆਂ ਲਈ ਬਣਿਆ ਉਹੀ ਅਸੀਂ ਖਾ ਲਿਆ, ਜੋ ਘਰਦਿਆਂ ਲਈ ਬਣਿਆ ਉਹੀ ਅਸੀਂ ਖਾ ਲਿਆ। ਕੋਈ ਤੇਲ ਘਿਓ ਵਾਲੀਆਂ ਚੀਜ਼ਾਂ ਬੱਚਿਆਂ ਨੂੰ ਦਿੰਦੇ ਰਹੇ ਹਾਂ, ਮਿੱਠੇ ਵਾਲੀਆਂ ਚੀਜ਼ਾਂ, ਉਹ ਸਾਰਾ ਕੁਛ ਅਸੀਂ ਖਾਂਦੇ ਰਹੇ ਹਾਂ, ਹੈ ਨਾ। ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈਗੀ ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਜੇ ਅਸੀਂ ਆਪਦੇ ਸਿਹਤ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ, ਤਾਂ ਅਸੀਂ ਆਪਦੀ ਡਾਈਟ ਦੇ ਵਿੱਚੋਂ ਜਿਹੜਾ ਹੈਗਾ ਮਿੱਠਾ ਤੇ ਮੈਦਾ, ਇਹ ਦੋ ਚੀਜ਼ਾਂ ਧਿਆਨ ਰੱਖਣ ਵਾਲੀ ਗੱਲ ਹੈ।
ਇਹਨੂੰ ਆਪਾਂ ਆਪਦੀ ਡਾਈਟ 'ਚੋਂ ਬਿਲਕੁਲ ਮਾਈਨਸ ਕਰ ਦਈਏ। ਮਤਲਬ ਮਾਈਨਸ ਦਾ ਮਤਲਬ ਮਾਈਨਸ, ਇੱਕ ਖੰਡ ਤੇ ਇੱਕ ਮੈਦਾ, ਇਹ ਸਾਡੇ ਲਈ ਬਹੁਤ ਘਾਤਕ ਹੈ। ਮਿਸਿਸ ਨਵਜੋਤ ਸਿੱਧੂ ਦੀ ਤੁਸੀਂ ਇੰਟਰਵਿਊ ਸੁਣੀ ਹੋਣੀ ਆ, ਉਹਨਾਂ ਨੇ ਹੁਣੇ-ਹੁਣੇ ਆਪਣੇ ਆਪ ਨੂੰ ਰਿਕਵਰ ਕੀਤਾ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਚੋਂ, ਤੇ ਹਮੇਸ਼ਾ ਆਪਦੀਆਂ ਵੀਡੀਓਜ਼ ਦੇ ਵਿੱਚ ਆਖਦੇ ਆ ਕਿ ਤੁਸੀਂ ਜੇ ਕੈਂਸਰ ਨੂੰ ਮਾਤ ਦੇਣੀ ਹੈ ਨਾ, ਤਾਂ ਆਪਦੇ ਘਰੋਂ ਖੰਡ ਨੂੰ ਗਾਇਬ ਕਰ ਦਿਓ, ਚੁੱਕ ਕੇ ਵਗਾ ਕੇ ਮਾਰੋ, ਖੰਡ ਦਾ ਨਾਂ ਵੀ ਨਹੀਂ ਲੈਣਾ। ਕੋਈ ਜਲੇਬੀ ਨਹੀਂ, ਕੋਈ ਬਰਫੀ ਨਹੀਂ, ਕੋਈ ਰਸਗੁੱਲੇ ਨਹੀਂ, ਕੋਈ ਗੁਲਾਬ ਜਾਮਣ ਨਹੀਂ, ਕੋਈ ਮਿੱਠੀ ਚੀਜ਼ ਤੁਸੀਂ ਨਹੀਂ ਖਾਣੀ। ਕੋਈ ਤੁਸੀਂ ਈਵਨ ਗੁੜ ਤੇ ਸ਼ੱਕਰ ਵੀ ਉਨਾ ਹੀ ਖਤਰਨਾਕ ਹੈ ਜਿੰਨੀ ਖੰਡ ਹੈਗੀ ਆ ਨਾ। ਆਪਾਂ ਕਹਿ ਦਿੰਦੇ ਹਾਂ ਖੰਡ ਨਹੀਂ ਖਾਣੀ ਤਾਂ ਗੁੜ ਸ਼ੱਕਰ ਖਾ ਲਓ, ਸੋ ਉਹਦਾ ਵੀ ਕੋਈ ਬਹੁਤਾ ਫਰਕ ਨਹੀਂ ਹੈਗਾ। ਹੋ ਸਕਦਾ ਥੋੜ੍ਹਾ ਬਹੁਤ ਫਰਕ ਹੋਵੇ ਕਿਉਂਕਿ ਉਹ ਰਿਫਾਈਨਡ ਹੁੰਦੀ ਆ, ਪਰ ਉਹਦੇ ਨੁਕਸਾਨ ਉਨੇ ਹੀ ਹੋ ਸਕਦੇ ਆ। ਸੋ ਮਿੱਠਾ ਬਿਲਕੁਲ ਟੋਟਲੀ ਅਸੀਂ ਜਿਹੜੀ ਲਾਲ ਕਾਟੀ ਉਹ ਮਾਰ ਦੇਣੀ ਆ। ਤੇ ਇੱਕ ਗੱਲ ਹੈਗੀ ਆ ਕਿ ਕਈ ਭੈਣਾਂ ਕਹਿੰਦੀਆਂ ਨੇ ਕਿ ਜਦੋਂ ਅਸੀਂ ਸਵੇਰੇ ਉੱਠਦੀਆਂ ਹਨਾ, ਮੰਨ ਲਓ ਇਸ ਉਮਰ ਦੇ ਵਿੱਚ, ਕਿ ਇੰਨਾ ਬੋਝਲ ਜਿਹਾ ਲੱਗਦਾ ਨਾ ਸਰੀਰ, ਉੱਠਿਆ ਹੀ ਨਹੀਂ ਜਾਂਦਾ, ਮਤਲਬ ਇੱਕਦਮ ਐਂ ਲੱਗਦਾ ਵੀ ਅੰਗੜਾਈਆਂ ਜਿਹੀਆਂ ਲਈਏ, ਸਰੀਰ ਟੁੱਟਿਆ ਜਿਹਾ ਪਿਆ, ਮਤਲਬ ਚੁਸਤੀ ਫੁਰਤੀ ਨਾਲ ਅਸੀਂ ਜਿਹੜਾ ਹੈਗਾ ਬੈੱਡ ਤੋਂ ਖੜ੍ਹੇ ਨਹੀਂ ਹੁੰਦੇ। ਤਾਂ ਉਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਨਾ ਅੱਧੇ ਕੁ ਘੰਟੇ ਦੀ ਆਪਦੀ ਬਾਲਕੋਨੀ 'ਚ, ਵਿਹੜੇ 'ਚ, ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਜਗ੍ਹਾ ਹੈਗੀ ਆ, ਆਪਾਂ ਇੱਕ ਨਾ ਸੈਰ ਕਰਨੀ ਆ ਸਵੇਰੇ ਉੱਠ ਕੇ। ਜਦੋਂ ਅਸੀਂ ਸੈਰ ਕਰਦੇ ਹਾਂ, ਉਸ ਤੋਂ ਬਾਅਦ ਥੋੜ੍ਹੀਆਂ ਬਹੁਤੀਆਂ ਹਲਕੀਆਂ ਹਲਕੀਆਂ ਕਸਰਤਾਂ, ਯੋਗਾ ਦਾ ਅਭਿਆਸ, ਜਿਵੇਂ ਅਨੁਲੋਮ ਵਿਲੋਮ ਹੋ ਗਿਆ, ਕਪਾਲ ਭਾਤੀ, ਥੋੜ੍ਹਾ ਬਟਰਫਲਾਈ, ਥੋੜ੍ਹਾ ਸਟ੍ਰੈਚ ਕਰਨ ਵਾਲੀਆਂ ਹਨਾ ਬਾਡੀ ਨੂੰ, ਉਹ ਕਰਕੇ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਜਦੋਂ ਆਪਦਾ ਮਨਪਸੰਦ ਵਾਲਾ ਸਕੂਨ ਵਾਲਾ ਨਾ ਇੱਕ ਚਾਹ ਦਾ ਕੱਪ ਬਣਾ ਕੇ ਪੀਣਾ, ਤੇ ਤੁਸੀਂ ਦੇਖਿਓ ਤੁਹਾਡਾ ਅੱਧਾ ਕੰਮ ਤਾਂ ਇਸੇ ਨਾਲ ਹੀ ਹੋ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਸਰੀਰ ਨੂੰ ਥੋੜ੍ਹਾ ਜਿਹਾ ਉਹਨੂੰ ਕੰਮ ਦਿੰਦੇ ਹਾਂ, ਉਹਨੂੰ ਕਿਸੇ ਕੰਮ ਲਾਉਂਦੇ ਹਾਂ ਹੈ ਨਾ, ਤਾਂ ਉਹ ਥੋੜ੍ਹਾ ਥੱਕਦਾ ਵੀ ਆ, ਉਹਦੇ ਅੰਦਰ ਖਿੱਚੋਤਾਣ ਜਿਹੀ ਵੀ ਪੈਦਾ ਹੁੰਦੀ ਆ, ਸਟ੍ਰੈਚ ਹੁੰਦੀ ਆ ਬਾਡੀ, ਤਾਂ ਉਹ ਸਾਡੇ ਲਈ ਜਿਹੜੀ ਹੈਗੀ ਆ ਬਹੁਤ ਵਧੀਆ ਸਾਡੀ ਫਾਇਦੇ ਵਾਲੀ ਚੀਜ਼ ਹੈਗੀ ਆ। ਵੈਸੇ ਵੀ ਨਰਿੰਦਰ ਕਪੂਰ ਹੋਣੀ ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ ਉਹਨਾਂ ਬਾਰੇ, ਬਹੁਤ ਵਧੀਆ ਉਹ ਕੋਟ ਕਰਦੇ ਨੇ ਜ਼ਿੰਦਗੀ ਦੀਆਂ ਜਿਹੜੀਆਂ ਹੈਗੀਆਂ ਫਿਲੋਸਫੀ ਨੂੰ, ਫਲਸਫਿਆਂ ਨੂੰ। ਉਹ ਕਹਿੰਦੇ ਨੇ ਕਿ ਜਿਹੜੀ ਸੈਰ ਹੈ ਨਾ, ਉਹ ਤੰਦਰੁਸਤੀ ਲਈ ਨਹੀਂ ਕੀਤੀ ਜਾਂਦੀ, ਤੰਦਰੁਸਤ ਬੰਦੇ ਹੀ ਸੈਰ ਕਰਦੇ ਆ। ਕਹਿਣ ਦਾ ਭਾਵ ਇਹ ਹੈ ਕਿ ਜੇ ਅਸੀਂ ਆਪਦੇ ਆਪ ਨੂੰ ਉੱਠ ਕੇ ਅਸੀਂ ਕਹਿੰਦੇ ਹਾਂ ਕਿ ਚੱਲ ਕੁਛ ਟਾਈਮ ਟਹਿਲ ਕਦਮੀ ਕਰੀਏ ਜਾਂ ਥੋੜ੍ਹਾ ਹਲਕੀ ਹਲਕੀ ਸੈਰ ਕਰ ਲਈਏ, ਇਹਦਾ ਮਤਲਬ ਅਸੀਂ ਤੰਦਰੁਸਤ ਹਾਂ। ਬਿਮਾਰ ਅਸੀਂ ਕਦੋਂ ਆ? ਜਦੋਂ ਅਸੀਂ ਉੱਠ ਹੀ ਨਹੀਂ ਸਕਦੇ, ਅਸੀਂ ਅੰਗੜਾਈਆਂ ਹੀ ਭੰਨੀ ਜਾਂਦੇ ਹਾਂ, ਉੱਥੇ ਬੈਠੇ ਪਲਸੇਟੇ ਮਾਰੀ ਜਾਂਦੇ ਹਾਂ ਬੈੱਡ 'ਤੇ, ਇੱਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ, ਫੋਨ ਜਾਂ ਦੇਖ ਲਿਆ, ਰੀਲਾਂ ਦੇਖ ਲਈਆਂ, ਅੱਧਾ ਪੌਣਾ ਘੰਟਾ ਅਸੀਂ ਉੱਠਦਿਆਂ ਉੱਠਦਿਆਂ ਹੀ ਲਾਤਾ, ਤਾਂ ਉਦੋਂ ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਭਾਈ ਤੂੰ ਬਿਮਾਰ ਆ, ਕਿਉਂਕਿ ਇਹ ਜਿਹੜੇ ਲੱਛਣ ਹੈਗੇ ਉਹ ਤੰਦਰੁਸਤਾਂ ਦੇ ਨਹੀਂ ਹੈਗੇ। ਤੰਦਰੁਸਤ ਲੋਕ ਉਸ ਵੇਲੇ ਉੱਠ ਕੇ ਆਪਣੇ ਆਪ ਨੂੰ ਕਿਸੇ ਨਾ ਕਿਸੇ ਆਰੇ ਲਾਉਂਦੇ ਨੇ। ਆਪਣੇ ਆਪ ਨੂੰ ਸੈਰ ਲਈ ਭੇਜਣਾ, ਉੱਠ ਕੇ ਤੁਰਨਾ, ਇਹ ਵੀ ਆਪਦੇ ਆਪ ਨੂੰ ਆਰੇ ਲਾਉਣਾ ਹੀ ਹੁੰਦਾ। ਤੇ ਇੱਕ ਤਾਂ ਆਪਾਂ ਇਹ ਗੱਲ ਜ਼ਰੂਰ ਕਰਨੀ ਆ, ਜਦੋਂ ਆਪਾਂ 40 ਨੂੰ 45 ਨੂੰ ਕ੍ਰਾਸ ਕਰ ਜਾਂਦੇ ਹਾਂ, 50 ਦੇ ਨੇੜੇ ਹੁੰਦੇ ਹਾਂ। ਤੇ ਅਗਲੀ ਗੱਲ ਜਿਹੜੀ ਹੈਗੀ ਆ ਉਹ ਹੈਗੀ ਆ ਦੀ ਡਾਈਟ ਦੀ। ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ, ਹਨਾ, ਪੂਰਾ ਵਧੀਆ ਜ਼ਬਰਦਸਤ ਬਦਲਾਅ ਅਸੀਂ ਆਪਦੀ ਡਾਈਟ ਦੇ ਵਿੱਚ ਲਿਆਉਣਾ। ਜੋ ਹੁਣ ਤੱਕ ਅਸੀਂ ਖਾਣਾ ਸੀ ਖਾ ਚੁੱਕੇ, ਜੋ ਅਸੀਂ ਹੁਣ ਤੱਕ ਸਾਡੀਆਂ ਆਦਤਾਂ ਸੀਗੀਆਂ, ਬਸ ਉਹਨਾਂ ਨੂੰ ਉੱਥੇ ਹੀ ਅਸੀਂ ਸਟਾਪ ਲਾ ਦੇਣਾ। ਆਪ ਆਪਣੇ ਹੱਥੀਂ ਆਪਦਾ ਇੱਕ ਡਾਈਟ ਚਾਰਟ ਬਣਾਓ ਵੀ ਆਹ ਆਹ ਚੀਜ਼ਾਂ ਮੇਰੀ ਜ਼ਿੰਦਗੀ ਲਈ, ਮੇਰੀ ਸਿਹਤ ਲਈ ਨਾ ਬਹੁਤ ਘਾਤਕ ਆ, ਇਹਨਾਂ ਨੂੰ ਮੈਂ ਤਾਂ ਬਿਲਕੁਲ ਹੀ ਆਪਦੇ ਨੇੜੇ ਨਹੀਂ ਲੱਗਣ ਦੇਣਾ ਇਸ ਇਸ ਚੀਜ਼ ਨੂੰ, ਹੈ ਨਾ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਜ਼ਿਆਦਾ ਆਇਲੀ ਖਾਣਾ ਵੀ ਹੁੰਦਾ, ਵਾਰ-ਵਾਰ ਤੇਲ ਦੇ ਵਿੱਚ ਤਲੀ ਜਾਣਾ, ਉਸੇ ਤੇਲ ਨੂੰ ਯੂਜ਼ ਕਰੀ ਜਾਣਾ। ਕਈ ਵਾਰ ਅਸੀਂ ਸਰਫਿਆਂ 'ਚ ਪੈ ਜਾਂਦੀਆਂ, ਭੈਣਾਂ ਨੂੰ ਹੁੰਦਾ ਕਿ ਇੰਨਾ ਤੇਲ ਬਰਬਾਦ ਹੋ ਗਿਆ, ਇੱਕ ਵਾਰੀ ਪੂਰੀਆਂ ਬਣਾਈਆਂ ਦੁਬਾਰਾ ਬਣਾ ਲਓ, ਚਲੋ ਦੋ ਵਾਰ ਤੱਕ ਤਾਂ ਠੀਕ ਆ, ਫਿਰ ਅਸੀਂ ਤੀਜੀ ਵਾਰ, ਚੌਥੀ ਵਾਰ ਫਿਰ ਉਹਨੂੰ ਸਬਜ਼ੀਆਂ 'ਚ ਪਾ ਪਾ ਕੇ ਮੁਕਾਉਂਦੇ ਹਾਂ। ਸੋ ਇਹੋ ਜਿਹੀਆਂ ਗਲਤੀਆਂ ਕਰਨੀਆਂ ਬੰਦ ਕਰੋ, ਬਹੁਤ ਘਾਤਕ ਹੈ। ਇਹ ਜਿਹੜੀ ਬੱਚਤ ਆ ਉਹ ਤੁਹਾਨੂੰ ਕਿਸੇ ਹੋਰ ਰੂਪ 'ਚ ਮਹਿੰਗੀ ਪੈ ਸਕਦੀ ਆ ਸਰੀਰ ਵਾਲੇ ਪਾਸਿਓਂ। ਸੋ ਇੱਕ ਤਾਂ ਸਾਨੂੰ ਇਹ ਕਰਨਾ ਚਾਹੀਦਾ ਕਿ ਵੱਧ ਤੋਂ ਵੱਧ ਅਸੀਂ ਕੀ ਕਰਨਾ, ਪ੍ਰੋਟੀਨ ਆਪਦੀ ਡਾਈਟ ਦੇ ਵਿੱਚ ਸ਼ਾਮਲ ਕਰਨੇ ਆ। ਇਹਦੇ ਵਿੱਚ ਹੈਗੀਆਂ ਦਾਲਾਂ, ਹਰ ਇੱਕ ਕਿਸਮ ਦੀ ਦਾਲ ਅਸੀਂ ਖਾਈਏ, ਅੰਡੇ, ਮੀਟ ਜੇ ਤੁਸੀਂ ਖਾਂਦੇ ਹੋ ਤਾਂ ਉਹ, ਤੇ ਬਾਕੀ ਮੈਦਾ ਖੰਡ ਤਾਂ ਮੈਂ ਕਹਿ ਹੀ ਚੁੱਕੀ ਹਾਂ ਕਿ ਇਹਨੂੰ ਬਿਲਕੁਲ ਨਹੀਂ ਤੁਸੀਂ ਇਸਤੇਮਾਲ ਕਰਨਾ। ਤੇ ਇਹ ਦੂਜੀ ਗੱਲ ਹੋ ਗਈ ਹੈ ਨਾ ਡਾਈਟ ਆਪਣੀ। ਪਾਣੀ ਵੱਧ ਤੋਂ ਵੱਧ ਪੀਣਾ, ਬਾਡੀ ਨੂੰ ਹਾਈਡਰੇਟ ਰੱਖਣਾ। ਕਈ ਭੈਣਾਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਮਾਈਗ੍ਰੇਨ ਹੈ। ਇੱਕ ਤਾਂ ਇਹਦਾ ਚਲੋ ਵੱਡਾ ਕਾਰਨ ਤਾਂ ਆਪਾਂ ਕੋਈ ਸਟ੍ਰੈਸ ਮੰਨ ਲੈਂਦੇ ਹਾਂ ਵੀ ਕੋਈ ਕਿਸੇ ਕਿਸਮ ਦਾ ਕੋਈ ਸਟ੍ਰੈਸ ਹੈ, ਟੈਨਸ਼ਨ ਆ, ਤਾਂ ਮਾਈਗ੍ਰੇਨ ਪੇਨ ਹੁੰਦੀ ਆ, ਹੈ ਨਾ, ਜਦੋਂ ਆਪਾਂ ਕਿਸੇ ਚੀਜ਼ ਨੂੰ ਲੈ ਕੇ ਜ਼ਿਆਦਾ ਸੋਚਦੇ ਹਾਂ। ਤੇ ਦੂਜਾ ਇਹਦਾ ਵੱਡਾ ਕਾਰਨ ਇਹ ਵੀ ਹੈਗਾ ਕਿ ਸਰੀਰ ਦੇ ਵਿੱਚ ਪਾਣੀ ਦੀ ਕਮੀ ਆ। ਅਸੀਂ ਸਰੀਰ ਨੂੰ 70% ਪਾਣੀ ਦੇਣਾ ਹੁੰਦਾ, ਆਪਣੀ ਬਾਡੀ ਦੇ ਵਿੱਚ ਹਰ ਵੇਲੇ ਅਵੇਲੇਬਲ ਰਹਿਣਾ ਚਾਹੀਦਾ 70% ਪਾਣੀ, ਤੇ ਉਹ ਸਾਨੂੰ ਪੂਰੇ ਕਰਕੇ ਹੀ ਰੱਖਣਾ ਚਾਹੀਦਾ ਆਪਣੇ ਅੰਦਰ। ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਪਾਣੀ ਨੂੰ ਪੀਓ, ਦੋ ਤਿੰਨ ਘੁੱਟਾਂ ਭਰ ਕੇ ਰੱਖ ਦਿਓ, ਫਿਰ ਕੋਈ ਕੰਮ ਕਰ ਲਓ, ਫਿਰ ਦੋ ਤਿੰਨ ਵਾਰੀ ਦੋ ਤਿੰਨ ਘੁੱਟਾਂ ਪਾਣੀ ਦੀਆਂ ਭਰੋ। ਇਸ ਤਰ੍ਹਾਂ ਜਿਹੜਾ ਪਾਣੀ ਹੈਗਾ ਆਪਣੇ ਸਰੀਰ 'ਚ ਬਣਿਆ ਰਹਿੰਦਾ ਤੇ ਉਹਦੇ ਨਾਲ ਆਪਾਂ ਨੂੰ ਮਾਈਗ੍ਰੇਨ ਦੀ ਪੇਨ ਨਹੀਂ ਹੁੰਦੀ। ਸੋ ਡੀਹਾਈਡਰੇਸ਼ਨ ਵੀ ਕਾਰਨ ਹੈਗਾ ਮਾਈਗ੍ਰੇਨ ਦਾ। ਸੋ ਜਦੋਂ ਡਾਈਟ ਆਪਾਂ ਬਦਲਦੇ ਹਾਂ ਤਾਂ ਉਹਦੇ ਵਿੱਚ ਪਾਣੀ ਨੂੰ ਜ਼ਿਆਦਾ ਐਡ ਕਰਨਾ, ਲੋੜੋਂ ਵੱਧ ਵੀ ਨਹੀਂ ਪੀਣਾ। ਦਿਨ ਦੇ ਵਿੱਚ 2 ਤੋਂ 3 ਲੀਟਰ ਪਾਣੀ ਅਸੀਂ ਪੀਣਾ ਹੀ ਪੀਣਾ, ਹੈ ਨਾ। ਤੇ ਇਹ ਹੋ ਗਈ ਦੂਜੀ ਗੱਲ।
ਤੇ ਤੀਜੀ ਗੱਲ ਹੈਗਾ ਜਿਹੜਾ ਹੈਪੀ ਹਾਰਮੋਨ ਹੁੰਦਾ ਆਪਣੀ ਬਾਡੀ ਦੇ ਵਿੱਚ ਇੱਕ ਹੈਪੀ ਹਾਰਮੋਨ ਹੁੰਦਾ, ਡੋਪਾਮਾਈਨ ਉਹਨੂੰ ਕਹਿੰਦੇ ਆ, ਉਹਨੂੰ ਅਸੀਂ ਪੈਦਾ ਕਰਨਾ ਹੁੰਦਾ। ਜਦੋਂ ਵੀ ਅਸੀਂ ਕੋਈ ਟੈਨਸ਼ਨ ਲੈਂਦੇ ਹਾਂ, ਸਟ੍ਰੈਸ 'ਚ ਹੁੰਦੇ ਹਾਂ, ਬਿਨਾਂ ਗੱਲ ਤੋਂ ਕਿਸੇ ਗੱਲ 'ਚ ਉਲਝੇ ਰਹਿੰਦੇ ਹਾਂ, ਤਾਂ ਅਸੀਂ ਆਪਦੇ ਜਿਹੜੀ ਅੰਦਰ ਪਰੇਸ਼ਾਨੀਆਂ ਦੀ ਇੱਕ ਗੰਢ ਬਣਾ ਲੈਂਦੇ ਹਾਂ ਨਾ, ਤੇ ਉਹਨੂੰ ਖਤਮ ਕਰਨਾ ਹੁੰਦਾ, ਉਹ ਅਸੀਂ ਆਪਦੇ ਅੰਦਰ ਇੱਕ ਹੈਪੀ ਹਾਰਮੋਨ ਪੈਦਾ ਕਰਨਾ ਹੁੰਦਾ। ਤੇ ਇਹ ਹਾਰਮੋਨ ਹੈ ਜਿਹੜਾ ਉਹ ਕਿਵੇਂ ਪੈਦਾ ਹੁੰਦਾ? ਆਪਣੇ ਪੁਰਾਣੇ ਸ਼ੌਕ ਹੈ ਜਿਹੜੇ, ਉਹਨਾਂ ਨੂੰ ਫਿਰ ਤੋਂ ਜਗਾਓ। ਤੁਸੀਂ ਕਿੰਨੀ ਸੋਹਣੀ ਪੇਂਟਿੰਗ ਕਰ ਲੈਂਦੇ ਸੀ, ਹਾਏ ਤੁਸੀਂ ਕਿੰਨਾ ਸੋਹਣਾ ਗਾ ਲੈਂਦੇ ਸੀ, ਤੁਸੀਂ ਤਾਂ ਕਾਲਜ ਟਾਈਮ ਬੜਾ ਵਧੀਆ ਸਟੇਜ 'ਤੇ ਤੁਸੀਂ ਪਰਫੋਰਮੈਂਸ ਦਿੰਦੇ ਸੀ, ਗਾਉਂਦੇ ਹੁੰਦੇ ਸੀ, ਤੁਸੀਂ ਤਾਂ ਲਿਖਦੇ ਬੜਾ ਸੋਹਣਾ ਸੀ, ਤੁਹਾਨੂੰ ਤਾਂ ਪੜ੍ਹਨ ਦਾ ਬੜਾ ਸ਼ੌਕ ਸੀ, ਤੁਸੀਂ ਤਾਂ ਮਤਲਬ ਆਹ ਆਹ ਤੁਹਾਡੇ ਸ਼ੌਕ ਸੀਗੇ। ਜਦੋਂ ਤੁਸੀਂ ਆਪਦੇ ਆਪ ਨੂੰ ਇਹ ਗੱਲਾਂ ਕਰਦੇ ਹੋ ਨਾ ਆਪਣੇ ਆਪ ਨਾਲ, ਤਾਂ ਉਹਨਾਂ ਨੂੰ ਮੁੜ ਕੇ ਜਗਾਓ, ਉਹਨਾਂ ਨੂੰ ਪੂਰਿਆਂ ਕਰੋ ਤੇ ਆਪਦੇ ਮਨਪਸੰਦ ਖਾਣਾ ਖਾਓ ਜਿਹੜਾ ਤੁਸੀਂ ਹੁਣ ਤੱਕ ਭੁੱਲ ਚੁੱਕੇ ਹੋ। ਕਈ ਵਾਰ ਮੈਂ ਕਿਸੇ ਨਾਲ ਗੱਲ ਕਰ ਰਹੀ ਸੀ, ਉਹ ਕਹਿੰਦੇ ਵੀ ਸਾਡੇ ਘਰ ਨਾ, ਮੇਰੇ ਪੇਕਿਆਂ ਦੇ ਘਰ ਗੁਵਾਰੇ ਦੀਆਂ ਫਲੀਆਂ ਬਹੁਤ ਬਣਦੀਆਂ ਸੀ, ਚਿਬੜਾਂ ਦੀ ਚਟਨੀ ਬਹੁਤ ਬਣਦੀ ਸੀ, ਇਹ ਮਾਲਵੇ 'ਚ ਹੁੰਦਾ। ਤੇ ਕਹਿੰਦੀ ਮੈਂ ਤਰਸ ਗਈ ਹਾਂ ਇਹਨਾਂ ਚੀਜ਼ਾਂ ਨੂੰ। ਤੇ ਉਹ ਚੀਜ਼ਾਂ ਤੁਸੀਂ ਦੁਬਾਰਾ ਤੋਂ ਸ਼ੁਰੂ ਕਰ ਸਕਦੇ ਹੋ, ਜਿੱਥੋਂ ਵੀ ਮਿਲਦਾ ਉਹ ਸਮਾਨ ਤੁਸੀਂ ਲਿਆਓ, ਬਣਾ ਕੇ ਖਾਓ, ਇਹਦੇ 'ਚ ਕਿਸੇ ਦਾ ਕੀ ਜਾਂਦਾ। ਆਪਣੇ ਆਪ ਨੂੰ ਖੁਸ਼ ਕਰੋ, ਆਪਦੇ ਅੰਦਰੋਂ ਜਿਹੜੀ ਖੁਸ਼ੀ ਮਰ ਜੇ ਚੁੱਕੀ ਹੈ ਨਾ, ਉਹਨੂੰ ਮੁੜ ਕੇ ਅਸੀਂ ਪੈਦਾ ਕਰੀਏ। ਤੇ ਇੱਕ ਜਿਹੜੀ ਲਾਸਟ ਤੇ ਮਾਸਟਰ ਕੀ ਜਿਹਨੂੰ ਅਸੀਂ ਕਹਿੰਦੇ ਆ, ਉਹ ਹੈਗੀ ਆ ਕਿ ਆਪਣੇ ਆਪ ਨੂੰ ਪਹਿਲ ਦੇਣਾ, ਆਪਣੇ ਆਪ ਨੂੰ ਪ੍ਰਾਇਓਰਟੀ ਦੇਣਾ। ਪਿਛਲਾ ਸਾਰਾ ਸਮਾਂ ਜਿਹੜਾ ਲੰਘਣਾ ਸੀ, ਜਿਹੋ ਜਿਹਾ ਵੀ ਲੰਘਣਾ ਸੀ, ਉਹ ਲੰਘ ਚੁੱਕਿਆ। ਹੁਣ ਜਿਹੜਾ ਸਮਾਂ ਹੈਗਾ ਉਹ ਹੈਗਾ ਆਪਣੇ ਆਪ ਨੂੰ ਤੁਸੀਂ ਸਮਾਂ ਦਿਓ, ਆਪਣੇ ਆਪ ਨੂੰ ਪਹਿਲ ਦਿਓ। ਤੁਸੀਂ ਆਪਦੀ ਸਿਹਤ ਵੱਲ ਧਿਆਨ ਰੱਖਣਾ, ਆਪਦੇ ਸ਼ੌਕ ਪੂਰੇ ਕਰਨੇ ਆ, ਆਪਦੇ ਲਈ ਖਾਣ ਪੀਣ ਦਾ ਮਨਪਸੰਦ ਚੀਜ਼ਾਂ ਸਿਰਫ ਆਪਦੇ ਲਈ ਬਣਾ ਕੇ ਖਾਓ, ਜੋ ਤੁਹਾਡਾ ਦਿਲ ਕਰਦਾ, ਜਿੱਦਾਂ ਦਾ ਕੱਪੜਾ ਪਾਉਣ ਦਾ ਜੀਅ ਕਰਦਾ ਉਹ ਪਾਓ, ਹੈ ਨਾ। ਇਹ ਨਹੀਂ ਸੋਚਣਾ ਕਈ ਵਾਰ ਨਾ, ਇਹ ਨਹੀਂ ਕਿ ਆਪਣੇ ਕੋਲ ਕੋਈ ਮਤਲਬ ਉਸ ਤਰ੍ਹਾਂ ਦੇ ਸੋਰਸਿਸ ਨਹੀਂ ਹੁੰਦੇ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਅਸੀਂ ਆਪਣੇ ਆਪ ਨੂੰ ਐਵੇਂ ਇੱਕ ਤਰ੍ਹਾਂ ਨਾਲ ਉਹ ਉਲਝੀ ਜਿਹੀ ਔਰਤ ਬਣਾਈ ਰੱਖਦੇ ਹਾਂ। ਸੋ ਉਹਦੇ ਚੋਂ ਆਪਣੇ ਆਪ ਨੂੰ ਬਾਹਰ ਕੱਢੋ। ਰੂਟੀਨ ਦੇ ਵਿੱਚ ਆਪਣਾ BP, ਆਪਣਾ ਬਲੱਡ ਸ਼ੂਗਰ, ਆਪਣਾ ਕੋਲੈਸਟਰੋਲ ਇਹ ਚੈੱਕ ਕਰਾਉਂਦੇ ਰਹੋ। ਮਤਲਬ ਕਿ ਆਪਦਾ ਜਿਹੜਾ ਹਰ 3 ਮਹੀਨੇ ਬਾਅਦ, 6 ਮਹੀਨੇ ਬਾਅਦ ਆਪਣੇ ਬਾਡੀ ਦਾ ਪੂਰਾ ਚੈੱਕਅਪ ਕਰਾਓ। ਜੇ ਕੋਈ ਮਾੜਾ ਮੋਟਾ ਊਚ ਨੀਚ ਆਉਂਦੀ ਹੈ ਰਿਪੋਰਟ ਦੇ ਵਿੱਚ ਤਾਂ ਉਹਦਾ ਇਲਾਜ ਹੋ ਜਾਂਦਾ। ਸੋ ਇਸ ਤਰ੍ਹਾਂ ਆਪਦਾ ਜਿਉਣ ਢੰਗ ਅਸੀਂ ਬਦਲਣਾ। 40 ਸਾਲ ਤੋਂ ਬਾਅਦ, 45 ਤੋਂ ਬਾਅਦ, 50 ਦੇ ਨੇੜੇ ਇਹ ਜ਼ਰੂਰੀ ਆ ਕਿ ਅਸੀਂ ਆਪਣੇ ਆਪ ਨੂੰ ਵਕਤ ਦੇਈਏ, ਆਪਣੇ ਸ਼ੌਕ ਜਗਾਈਏ, ਆਪਣੀ ਸਿਹਤ ਲਈ ਇਨਵੈਸਟ ਕਰੀਏ, ਆਪਣੇ ਆਪ ਨੂੰ ਪ੍ਰਾਇਓਰਟੀ 'ਤੇ ਰੱਖੀਏ। ਤੇ ਫਿਰ ਤੁਸੀਂ ਦੇਖਿਓ ਕਿ ਇਸ ਬਦਲਾਅ ਦੇ ਨਾਲ, ਹੈ ਨਾ, ਸਾਡੇ ਆਪ ਦੇ ਆਪ ਵਿੱਚ ਸਾਡਾ ਜਿਹੜਾ ਔਰਾ ਹੀ ਇੱਕਦਮ ਬਦਲ ਜਾਂਦਾ।
ਸੋ ਅੱਜ ਸੀਗੀ ਇਹੀ ਗੱਲਬਾਤ। ਅਗਲਾ ਐਪੀਸੋਡ ਆਪਾਂ ਔਰਾ ਤੇ ਹੀ ਕਰਾਂਗੇ ਕਿ ਉਹ ਕੀ ਚੀਜ਼ ਆ, ਕਿੱਦਾਂ ਉਹਨੂੰ ਚੇਂਜ ਕਰ ਸਕਦੇ ਆ, ਕਿਸ ਤਰ੍ਹਾਂ ਉਹਦੀ ਅਸੀਂ ਉਹਨੂੰ ਬਦਲ ਸਕਦੇ ਹਾਂ, ਹਨਾ, ਬਣਾ ਸਕਦੇ ਹਾਂ। ਤੇ ਅੱਜ ਦੀ ਗੱਲਬਾਤ ਮੈਂ ਇੱਥੇ ਹੀ ਖਤਮ ਕਰਦੀ ਹਾਂ ਤੇ ਹੋਪ ਤੁਹਾਨੂੰ ਚੰਗਾ ਲੱਗਿਆ ਹੋਣਾ ਵਿਸ਼ਾ, ਤੇ ਆਪਣੇ ਸੁਝਾਅ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ।